ਦੇ ਵਿੱਚ ਰਾਮਚੰਦਰ ਦੀ ਮੂਰਤੀ ਦੀ ਸਥਾਪਨਾ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਗੱਲ ਨਾਭਾ ਦੀ ਕਰਨ ਜਾ ਰਿਹਾ। ਨਾਭਾ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਕੱਢੀ ਗਈ ਆ। ਨਾਭਾ ਦੇ ਬਾਜ਼ਾਰਾਂ ਨੂੰ ਦੁਲਹਨ ਦੀ ਤਰ੍ਹਾਂ ਸਜਾਇਆ ਗਿਆ। ਰਾਮ ਭਗਤਾਂ ਵੱਲੋਂ ਰਾਮ ਦਾ ਗੁਣਗਾਨ ਕੀਤਾ ਜਾ ਰਿਹਾ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਵੱਡਾ ਇਕੱਠ ਆ ਜਿਹੜਾ ਸ਼ੋਭਾ ਯਾਤਰਾ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਹਰ ਰਾਮ ਦੇ ਭਗਤ ਦੇ ਹੱਥ ਵਿੱਚ ਝੰਡਾ ਵੇਖ ਰਿਹਾ ਤੇ ਪੁਲਿਸ ਵੱਲੋਂ ਵੀ ਸਖਤ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ।
मिनटों के अंदर अभी महान भगवान श्री राम जी की शोभा यात्रा, भगवान राम जी की सवारी निकाली जाएगी। बोले जय श्री राम।
ਪਿੱਛੇ ਹੋਣਾ ਤੁਸੀਂ। ਮੇਰੇ ਮੈਨੂੰ WhatsApp ਕਰੀ 98 ਕੋਈ ਨਹੀਂ ਕਰ ਦੂੰ, ਹਾਲੇ ਨਹੀਂ, ਇਹ ਪਹਿਲਾਂ ਅਖਬਾਰ 'ਚ ਲੱਗਿਆ ਫੇਰ ਕਰ ਦੂੰ।
श्री राम जी की सेना चली, श्री राम जी की सेना चली।
ਜਾਣਾ ਕਿਤੇ ਕਿ
ਅਮਨ।
ਸਾਡੇ ਟੀਵੀ ਤੇ ਵੀ ਆਉਂਦਾ ਸੀ।
ਪੂਰੇ ਸਮੁੱਚੇ ਦੇਸ਼ ਦੇ ਵਿੱਚ ਜਿਹੜੇ ਜਸ਼ਨ ਮਨਾਏ ਜਾ ਰਹੇ ਨੇ ਤੇ ਮੈਂ ਸਮੁੱਚੇ ਸ਼ਹਿਰ ਵਾਸੀਆਂ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ, ਕਿਉਂਕਿ ਜਿਹੜੀਆਂ ਭਗਤਾਂ ਦੀਆਂ ਕੀਤੀਆਂ ਹੋਈਆਂ ਅਰਦਾਸਾਂ ਨੇ ਉਹ ਪੂਰੀਆਂ ਹੋਈਆਂ ਨੇ ਤੇ ਅੱਜ ਦੇ ਦਿਨ ਦੀ ਮੈਂ ਲੱਖ ਲੱਖ ਵਧਾਈ ਦਿੰਦਾ ਜੀ।
ਜੈ ਕ੍ਰਿਸ਼ਨਾ ਸੇਵਾ ਮੰਡਲ ਕੰਨੀਓ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਬਾਕੀ ਭਵਿਆ ਯਾਤਰਾ ਸਾਰੀ ਇਹ ਫਲੈਗ ਸਾਰਾ ਨਾਲ ਲੈ ਕੇ ਚੱਲ ਰਹੇ ਨੇ। ਬਹੁਤ ਲੋਕਾਂ ਦਾ ਇਕੱਠ ਹੈ। ਜੈ ਸ਼੍ਰੀ ਰਾਮ ਸੇਵਾ ਸਮਿਤੀ ਹੈ ਜਿਹੜੀ ਸਾਡੀ, ਉਹ ਸਾਰੀ ਇਹਦੀ ਵਿਵਸਥਾ ਚਲਾਉਣ ਦੀ ਕਰ ਰਹੀ ਹੈ। ਬਾਕੀ ਅੱਜ ਸਾਰੇ ਦਿਨ ਮੰਦਰਾਂ ਦੇ ਵਿੱਚ ਐਲਈਡੀਆਂ ਤੇ ਸਾਰਾ ਕੁਝ ਚੱਲ ਗਿਆ ਹੈ। ਜੈ ਸ਼੍ਰੀ ਰਾਮ ਜੀ।
ਸ਼ੋਭਾ ਯਾਤਰਾ ਜੀ ਅੱਜ ਮਤਲਬ ਕਿ ਜਿਵੇਂ ਸੋਨੇ ਤੇ ਸੁਹਾਗਾ ਹੁੰਦਾ, ਇਸ ਤਰ੍ਹਾਂ ਹੋ ਰਹੀ ਹੈ। ਇੱਕ ਤਾਂ ਅੱਜ ਸਾਰੇ ਦੇਸ਼ ਦੇ ਵਿੱਚ ਜਿੰਨੇ ਵੀ ਰਾਮ ਪ੍ਰੇਮੀ ਨੇ, ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਰਾਮ ਜੀ ਦਾ ਜਿਹੜਾ ਮੰਦਿਰ ਆ ਉਹ ਦੁਬਾਰਾ ਬਣ ਗਿਆ ਤੇ ਅੱਜ ਉਹਨਾਂ ਦੀ ਮੂਰਤੀ ਦੀ ਸਥਾਪਨਾ ਹੋਈ ਹੈ। ਉਸ ਤੋਂ ਬਾਅਦ ਸਾਡੇ ਉਰੇ ਸ਼ੋਭਾ ਯਾਤਰਾ ਸਾਡੇ ਸ਼ਹਿਰ ਦੇ ਵਿੱਚ, ਨਾਭਾ ਸ਼ਹਿਰ ਦੇ ਅੰਦਰ ਐਵੇਂ ਲੱਗ ਰਿਹਾ ਜਿਵੇਂ ਰਾਮਚੰਦਰ ਜੀ ਦਾ ਵਿਆਹ ਇੱਥੇ ਹੀ ਹੋ ਰਿਹਾ ਹੋਵੇ। ਅੱਜ ਇੰਨੀ ਖੁਸ਼ੀ ਹੈ। ਸਾਰਾ ਬਾਜ਼ਾਰ ਦੇਖੋ, ਸਾਰੇ ਮਤਲਬ ਕਿ ਹਰ ਇੱਕ ਦੁਕਾਨਦਾਰ ਨੇ ਆਪਣਾ ਲੰਗਰ ਲਾ ਰੱਖਿਆ।
ਅੱਜ ਵਧਾਈ ਦਾ ਦਿਨ, 500 ਸਾਲ ਦਾ ਇੰਤਜ਼ਾਰ ਅੱਜ ਹਿੰਦੂ ਕੌਮ ਦਾ ਇਹ ਖਤਮ ਹੋਇਆ ਹੈ। ਭਗਵਾਨ ਰਾਮ ਦਾ ਅੱਜ ਮੂਰਤੀ ਸਥਾਪਨਾ, ਅਯੋਧਿਆ ਦੇ ਵਿੱਚ ਰਾਮ ਲੱਲਾ ਆਪਣੇ ਘਰ ਆਏ ਨੇ। ਸੋ ਸਾਰੇ ਦੇਸ਼ ਵਾਸੀਆਂ ਨੂੰ, ਨਾਭਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਸ਼੍ਰੀ ਰਾਮ।
ਜਿਹੜਾ ਅੱਜ ਦਾ ਇਹ ਯਾਤਰਾ ਹੈ, ਕ੍ਰਿਸ਼ਨਾ ਸੇਵਾ ਮੰਡਲ ਵੱਲੋਂ ਕੱਢੀ ਜਾ ਰਹੀ ਹੈ, ਇਹ ਇਕੱਲੀ ਨਾਭੇ ਦੀ ਨਹੀਂ, ਅੱਜ ਹਿੰਦੁਸਤਾਨ ਹੀ ਸਾਰਾ ਰਾਮਮय ਹੋ ਚੁੱਕਿਆ ਹੈ। ਇਹ ਭਗਵਾਨ ਦੀ ਅਟੂਟ ਕਿਰਪਾ ਇਸ ਧਰਤੀ ਤੇ, ਇਹ ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਹਰ ਬੱਚੇ ਬੱਚੇ 'ਚ ਜੋਸ਼ ਹੈ। ਇਹ ਜੈ ਸ਼੍ਰੀ ਰਾਮ ਦਾ ਉਦਘੋਸ਼ ਨਹੀਂ, ਇਹ ਰਾਸ਼ਟਰੀ ਘੋਸ਼ ਬਣ ਚੁੱਕਿਆ ਹੈ। ਇਸ ਟਾਈਮ ਰਾਸ਼ਟਰ ਦੀ ਆਤਮਾ ਭਗਵਾਨ ਰਾਮ ਜਿਹੜਾ ਹੈ ਅਯੁੱਧਿਆ ਦੇ ਵਿੱਚ ਆ ਚੁੱਕੇ ਨੇ ਔਰ ਜੈ ਜੈਕਾਰ ਹੋ ਰਹੀ ਹੈ, ਐਸਾ ਅਨੁਭਵ ਕੀਤਾ ਜਾ ਰਿਹਾ ਹੈ।
ਅੱਜ ਸਾਰੇ ਨਾਭੇ ਵਿੱਚ ਬਹੁਤ ਵਧੀਆ ਉਤਸ਼ਾਹ ਹੈ, ਜਿਹੜੀ ਰਾਮ ਮੰਦਿਰ ਅਯੋਧਿਆ ਵਿੱਚ ਦੀ ਸਥਾਪਨਾ ਕੀਤੀ ਜਾ ਰਹੀ ਹੈ। ਸਾਰੇ ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਭ ਭਾਈਚਾਰਾ ਇੱਕ ਹੋ ਕੇ ਇਸ ਤਿਉਹਾਰ ਨੂੰ ਬਹੁਤ ਹੀ ਧੂਮਧਾਮ ਨਾਲ ਮਨਾ ਰਹੇ ਹੈ।
ਹੈ। ਰਾਮ ਜੀ ਆਪਣੇ ਘਰ ਆਏ ਆ, ਬਹੁਤ ਖੁਸ਼ੀ ਹੋਈ ਹੈ। ਜੈ ਸ਼੍ਰੀ ਰਾਮ। ਬਸ ਜੀ।
ਕੀ ਕਹਿਣਾ ਚਾਹੁੰਦੇ ਹੋ ਹੋਰ, ਕਿਸ ਤਰ੍ਹਾਂ ਦੇਖ ਰਹੇ ਹੋ?
ਬਹੁਤ ਖੁਸ਼ੀ ਹੋਈ ਹੈ, ਬਸ ਇਹ ਤੋਂ ਜ਼ਿਆਦਾ ਕੁਝ ਬੋਲ ਨਹੀਂ ਸਕਦੇ, ਬਸ ਕੋਈ ਲਫ਼ਜ਼ ਹੀ ਨਹੀਂ ਹੈਗੇ।
ਉਤਸਵ ਦੇ ਵਿੱਚ ਬਹੁਤ ਹੀ ਭਵਯ ਯਾਤਰਾ ਨਿਕਾਲੀ ਜਾ ਰਹੀ ਹੈ, ਜੋ ਕਿ ਅਗਰਸੈਨ ਪਾਰਕ ਤੋਂ ਹੁੰਦੇ ਹੋਏ, ਅਲੱਗ-ਅਲੱਗ ਬਾਜ਼ਾਰਾਂ ਤੋਂ ਹੁੰਦੇ ਹੋਏ, ਸਦਰ ਬਾਜ਼ਾਰ, ਭਾਵੜਾ ਬਾਜ਼ਾਰ, ਕਰਤਾਰਪੁਰ ਮਹੱਲੇ ਤੋਂ ਹੁੰਦੇ ਹੋਏ ਹਸਪੀਟਲ ਰੋਡ ਤੋਂ ਬਠਿੰਡਿਆ ਮਹੱਲਾ ਸਮਾਪਤੀ ਹੋਵੇਗੀ। ਪੂਰਾ ਇਕੱਠ ਦੇਖਣ ਨੂੰ ਮਿਲ ਰਿਹਾ, ਪੂਰਾ ਸ਼ਹਿਰ ਉਤਸ਼ਾਹ ਨਾਲ ਯਾਤਰਾ ਵਿੱਚ ਸ਼ਾਮਲ ਹੋ ਰਿਹਾ ਹੈ।
ਸਾਰੇ ਆਪਣੇ ਦੇਸ਼ ਦੇ ਵਿੱਚ ਜਿਹੜਾ ਸ਼੍ਰੀ ਰਾਮਚੰਦਰ ਦਾ ਮਨਾ ਰਹੇ ਆਪਾਂ ਬਹੁਤ ਜ਼ਿਆਦਾ। ਨਾਭਾ ਵਿੱਚ ਵੀ ਅੱਜ ਸ਼ੋਭਾ ਯਾਤਰਾ ਨਿਕਲ ਰਹੀ ਆ ਤੇ ਉਹਦੇ ਮੁੱਖ ਰੱਖਦੇ ਹੋਏ ਐਸਐਸਪੀ ਸਾਹਿਬ ਵਰੁਣ ਸ਼ਰਮਾ ਜੀ ਵੱਲੋਂ ਸਖਤ ਹਦਾਇਤ ਆ ਤੇ ਅਸੀਂ ਕਰੀਬ 70 ਤੋਂ 80 ਪੁਲਿਸ ਮੁਲਾਜ਼ਮ ਜਿਹੜੇ ਲਾਏ ਹੋਏ ਆ, ਸ਼ੋਭਾ ਯਾਤਰਾ ਦੇ ਨਾਲ ਲਾਏ ਹੋਏ ਆ, ਨਾਕਾਬੰਦੀ ਪ੍ਰੋਪਰ ਕੀਤੀ ਹੋਈ ਆ ਤਾਂ ਜੋ ਕੋਈ ਮਾੜਾ ਅਨਸਰ ਜਿਹੜਾ ਕੋਈ ਇਦਾਂ ਦੀ ਹਰਕਤ ਨਾ ਕਰ ਸਕੇ। ਤੇ ਅਸੀਂ 24 ਘੰਟੇ ਜਿਹੜੀ ਆ ਆਪਣਾ ਡਿਊਟੀ ਤੇ ਹਾਜ਼ਰ ਹਾਂ, ਕੋਈ ਵੀ ਜਿਹੜਾ ਅਮਨ ਅਮਾਨ ਨਾਲ ਅਸੀਂ ਜਿਹੜੀ ਹੈ ਇਹ ਆਪਣਾ ਪ੍ਰੋਗਰਾਮ ਕਰਾਵਾਂਗੇ।